ਇੱਧਰ ਨੂੰ ਇਸ ਤਰ੍ਹਾਂ ਵੀ ਜਦੋਂ ਅਸੀਂ ਕੰਮ ਪਹਿਲਾਂ ਸਾਡੇ ਰਿਸ਼ਤੇਦਾਰਾਂ ਕੋਲ ਸਿੱਖਣ ਗਏ ਸੀ ਕੰਮ, ਉੱਥੇ ਕੋਈ ਜਾਣ ਪਛਾਣ ਦਾ ਹੈਗਾ ਸੀ, ਉਹਨਾਂ ਦੇ ਨਾਲ ਆਪਾਂ ਕੰਮ ਪਹਿਲਾਂ ਸਿੱਖਿਆ ਵੀ ਚਲੋ ਵੇਖ ਲੈਂਦੇ ਹਾਂ ਟਰਾਈ ਮਾਰ ਕੇ। ਕੰਮ ਸਿੱਖ ਲਿਆ ਤੇ ਫਿਰ ਇਹੀ ਵੇਖਿਆ ਵੀ ਅੱਜ ਕੱਲ੍ਹ ਥੋੜ੍ਹਾ ਰੁਝਾਨ ਵੀ ਜਿਹੜਾ ਫਾਸਟ ਫੂਡ ਵੱਲ ਹੀ ਹੈ ਸਾਰਿਆਂ ਦਾ, ਇਸ ਕਰਕੇ ਆਪਾਂ ਇਸ ਕੰਮ ਨੂੰ ਚੁਣਿਆ ਤੇ ਬਾਕੀ ਆਪਾਂ ਹੌਲੀ ਹੌਲੀ ਸਿੱਖ ਕੇ ਆਪਣਾ ਹੌਲੀ ਸੈਟਅਪ ਤਿਆਰ ਕਰਕੇ ਆਪਾਂ ਇੱਥੋਂ ਤੱਕ ਪਹੁੰਚੇ। ਹੁਣ ਬੜਾ ਵਧੀਆ ਗੁਜ਼ਾਰਾ ਹੋਈ ਜਾਂਦਾ। ਇਹ ਕਸਬੇ 'ਚ ਇਸ ਤਰ੍ਹਾਂ ਆਣ ਕੇ ਵੀ ਇੱਕ ਤੇ ਆਪਣਾ ਸ਼ਹਿਰ ਹੈ, ਸਾਰੇ ਜਾਣ ਪਛਾਣ ਵਾਲੇ ਬੰਦੇ ਸੀ, ਇੱਕ ਆਪਣਾ ਬਜਟ ਥੋੜ੍ਹਾ ਉਨਾ ਕਿ ਆਪਾਂ ਛੋਟਾ ਜਿਹਾ ਪਹਿਲਾਂ ਸੈਟਅਪ ਤਿਆਰ ਕੀਤਾ ਸੀ। ਪਹਿਲਾਂ ਆਪਣਾ ਓਵਨ ਵਗੈਰਾ ਨਹੀਂ ਸੀ ਹੁੰਦਾ, ਆਪਾਂ ਇੱਥੇ ਚੈਂਬਰ ਰੱਖਿਆ ਹੁੰਦਾ ਸੀ ਤੇ ਚਾਂਪ ਤਿਆਰ ਕਰੀ ਦੀ ਰੋਸਟਡ। ਹੌਲੀ ਹੌਲੀ ਫਿਰ ਆਪਣਾ ਸੇਵਿੰਗ ਕਰਕੇ ਜਾਂਦਾ, ਫਿਰ ਸਾਢੇ ਅੱਠ ਵਜੇ ਦਾ ਸੈਂਡਵਿਚ, ਪੀਜ਼ਾ ਸਾਰਾ ਤਿਆਰ ਕਰੀਦਾ।
ਤੇ ਤਿਆਰੀ ਵੀ ਕਰਨੀ ਪੈਂਦੀ, ਪਰਿਵਾਰ ਵੀ ਤੁਹਾਡੇ ਨਾਲ ਲੱਗਾ ਦਾ ਵਾ, ਤੇ ਤਿਆਰੀ ਕਿਸ ਤਰ੍ਹਾਂ ਕਰਦੇ, ਪਰਿਵਾਰ ਦਾ ਸਾਥ ਕਿਸ ਤਰ੍ਹਾਂ, ਕਿੰਨਾ ਕੁ ਤੁਹਾਨੂੰ ਮਿਲਦਾ?
ਹਾਂਜੀ, ਬਸ ਇਹਨਾਂ ਦੇ ਸਾਥ ਨਾਲ ਹੀ ਆ ਜੀ। ਸਵੇਰੇ ਸਾਰਾ ਪਹਿਲਾਂ ਆਪਣਾ ਘਰੋਂ ਟਿੱਕੀਆਂ ਵਗੈਰਾ ਸਾਰਾ ਬਣਾ ਕੇ ਲਿਆਉਣੀਆਂ ਪੈਂਦੀਆਂ ਘਰੋਂ, ਸਾਰੀ ਤਿਆਰੀ ਕਰਕੇ ਫੇਰ ਹੀ ਇੱਥੇ ਇੱਕ ਸੌਦਾ ਬਣਾ ਕੇ ਲਿਆਵਾਂ ਘਰੋਂ ਤੇ ਫੇਰ ਹੀ ਆਣ ਕੇ ਇੱਥੇ ਵੇਚਾਂਗੇ। ਇਹਨਾਂ ਦਾ ਬੜਾ ਸਹਿਯੋਗ ਹੈ ਜੀ ਨਾਲ। ਇਸ ਕਰਕੇ ਆਪਣਾ ਜਿਹੜਾ ਓਵਨ ਆ, ਇਹ ਫਿਰ ਆਪਾਂ ਇਨਵੇਟਰ ਤੇ ਕੀਤਾ ਵਾ ਜੀ, ਜੁਗਾੜ ਲਾਇਆ ਵਾ, ਇਨਵੇਟਰ ਤੇ ਚੱਲਦਾ ਏ।
ਨਾਲ ਹੀ ਲੈ ਕੇ ਆਉਂਦੇ ਫਿਰ ਬਣਾ ਕੇ?
ਹਾਂਜੀ, ਇਹ ਇਹਨੂੰ ਰਾਤ ਨੂੰ ਜਾ ਕੇ ਚਾਰਜ ਕਰ ਲੈਣਾ ਵਾ, ਸਾਰੀ ਰਾਤ ਨੇ ਚਾਰਜ ਹੁੰਦਾ, ਸਵੇਰੇ ਨਾਲ ਹੀ ਲੈ ਕੇ ਆਉਣਾ ਇਨਵੇਟਰ। ਹਾਂਜੀ, ਬੜਾ ਵਧੀਆ ਗੁਜ਼ਾਰਾ ਹੋ ਜਾਂਦਾ ਜੀ। ਹਾਂਜੀ, ਬਾਕੀ ਇਹ ਵਾ ਵੀ ਬਾਕੀ ਮਿਹਨਤ ਹੀ ਆ, ਜਿੰਨੀ ਕੁ ਕਰ ਲੇ। ਮਿਹਨਤ ਕਰਾਂਗੇ ਤੇ ਫਿਰ ਹੀ ਇਹ ਗੁਜ਼ਾਰਾ ਵਧੀਆ ਹੋਏਗਾ ਜੀ। ਜਿਹਨੇ ਕਰਨਾ ਉਹਨੇ ਕਰ ਹੀ ਲੈਣਾ, ਜਿਹਨੇ ਨਹੀਂ ਮਿਹਨਤ ਕਰਨੀ ਉਹਦਾ ਨਹੀਂ ਗੁਜ਼ਾਰਾ ਹੋਣਾ, ਉਹ ਉਹਦਾ ਇੱਥੇ ਵੀ ਨਹੀਂ ਹੋਣਾ, ਉਹਦਾ ਬਾਹਰ ਵੀ ਨਹੀਂ ਹੋਣਾ। ਸੋਚਿਆ ਵੀ ਅਸੀਂ ਇੱਥੇ ਪੰਜਾਬ 'ਚ ਰਹਿ ਕੇ, ਆਪਣੇ ਜੀਆਂ 'ਚ ਰਹਿ ਕੇ ਹੀ ਕੁਛ ਨਾ ਕੁਛ ਕਰਨਾ ਵਾ। ਬਾਹਰ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕਿੱਦਾਂ ਦੇ। ਮੈਡਮ ਦਾ ਸਹਿਯੋਗ ਪੂਰਾ ਹੈ ਜੀ, ਹੰਡਰਡ ਪਰਸੈਂਟ ਸਹਿਯੋਗ ਹੈ ਇਹਨਾਂ ਦਾ ਸਹਿਯੋਗ ਹੈ।
ਨਾਲ ਕਿੰਨੇ ਵਜੇ ਜਾਂਦੇ ਸਵੇਰ ਨੂੰ?
ਅਸੀਂ ਦੋਵੇਂ ਇਕੱਠੇ ਆਈਦਾ, ਬਾਰਾਂ ਵਜੇ ਦੁਪਹਿਰੇ ਆ ਜਾਈਦਾ ਵਾ ਤੇ ਰਾਤ ਨੂੰ ਨੌ ਦਸ ਵਜੇ ਵੱਜ ਜਾਂਦੇ ਆ।
ਬੱਚਿਆਂ ਦੀ ਵੀ ਦੇਖ ਰੇਖ ਕਰਨੀ ਪੈਂਦੀ ਨਾਲ?
ਹਾਂਜੀ, ਬੱਚਾ ਬੇਟਾ ਹੈ ਜੀ ਪੰਜ ਸਾਲ ਦਾ, ਉਹ ਉਹ ਗਿਆ ਵਾ ਨਾਨਕੇ ਇਸ ਟਾਈਮ। ਹਾਂਜੀ।
ਜੀ, ਡੇਲੀ ਨਾਲ ਹੀ ਰੋਜ਼ ਆ ਜਾਈਦਾ ਜੇ ਤੇ ਸਾਰਾ ਦਿਨ ਬਸ ਨਾਲ ਹੀ ਕੰਮ ਕਰਨਾ ਜੀ। ਇਹਨਾਂ ਨੇ ਮੈਨੂੰ ਸਿਖਾਇਆ, ਇਹਨਾਂ ਦੇ ਨਾਲ ਹੈਲਪ ਕੀਤੀ ਜੀ, ਇਹਨਾਂ ਸਿਖਾਇਆ ਜੀ।
ਕੀ ਕੀ ਤਿਆਰੀ ਕਰਦੇ ਫਿਰ ਸਵੇਰ ਨੂੰ, ਕਿਸ ਤਰ੍ਹਾਂ ਉੱਠ ਕੇ ਤਿਆਰੀ ਕਰਦੇ ਫਿਰ?
ਸਵੇਰੇ ਉੱਠ ਕੇ ਸਾਰਾ ਮਤਲਬ ਤਿਆਰੀ ਕਰਨੀ, ਟਿੱਕੀਆਂ ਬਣਾਉਣੀਆਂ, ਸਾਰਾ ਕੁਝ ਪਹਿਲਾਂ ਘਰੋਂ ਹੀ ਤਿਆਰ ਕਰਨਾ, ਫਿਰ ਇੱਥੇ ਆ ਕੇ ਤੇ ਸਾਰਾ ਦਿਨ ਨਾਲ ਹੀ ਹੈਲਪ ਕਰਨੀ। ਹਾਂਜੀ, ਬੱਚੇ ਨੂੰ ਵੀ ਫਿਰ ਸਕੂਲ ਭੇਜੀਦਾ ਜੇ।
ਅੱਛਾ ਜੀ।
ਹਾਂਜੀ, ਡੇਲੀ ਦੀ ਰੂਟੀਨ।
ਬੱਚੇ ਨੂੰ ਭੇਜ ਕੇ ਫਿਰ ਇੱਥੇ ਆਏ?
ਹਾਂਜੀ, ਫੇਰ ਹਾਂਜੀ, ਇਹਨਾਂ ਦਾ ਬਹੁਤ ਜ਼ਿਆਦਾ ਇਹਨਾਂ ਦਾ ਧੰਨਵਾਦ ਜੀ।
ਹੁਣ ਕੀ ਕੀ ਬਣਾ ਲੈਂਦੇ ਤੁਸੀਂ ਆਪਣੇ?
ਹਾਂਜੀ, ਸਾਰਾ ਕੁਝ ਆਪਣੇ ਕੋਲ ਸੈਂਡਵਿਚ, ਪੀਜ਼ਾ, ਪਾਸਤਾ, ਰੈਪ ਤੇ ਬਰਗਰ ਜੀ।
ਪਰਿਵਾਰ ਦਾ ਕਿੱਦਾਂ ਤੁਸੀਂ?
ਪਰਿਵਾਰ ਦਾ ਜੀ ਸਹਿਯੋਗ ਹਾਂਜੀ ਨਾਲ ਹੀ ਆ ਵੀ।